ਬਾਬਿਓ, ਕੀ ਹਾਲ ਚਾਲ ਆ? ਠੀਕ ਆ ਸਾਰੇ? ਜੰਮ ਭਾਜੀ ਠੀਕ ਨੇ ਬਈ, ਤੇ ਕਬੂਤਰ ਵੀ ਸੈੱਟ ਹੋਣਗੇ, ਠੀਕ ਆ। ਅੱਜ ਫੇਰ ਕੰਮ ਮਾੜਾ ਜਿਹਾ ਖਿੱਚੀ ਜਾਂਦੇ ਆ ਅਸੀਂ, ਠੀਕ ਆ ਬਾਈ। ਗੇਟ ਤਿਆਰ ਕਰੀ ਜਾਂਦੇ ਆ ਖੁੱਡੇ ਵਾਲਾ। ਗੇਟ ਤਾਂ ਕਰਤਾ ਵੀ ਤਿਆਰ, ਮਤਲਬ ਸੱਚ ਕਰਦੇ ਆ, ਤੇ ਬਾਕੀ ਕਰੀ ਜਾਂਦੇ ਆ, ਜਾਲੀ ਲਾਈ ਜਾਂਦੇ ਨੇ। ਤੇ ਇਹਦੇ ਵਿੱਚ ਆਹ ਸੀ ਫੱਟੀ ਹਨਾ, ਮੈਂ ਕਿਹਾ ਫੱਟੀ ਨਾਲ ਹਨੇਰਾ ਹੋ ਜਾ ਕਰੂਗਾ, ਇਹਨੂੰ ਕੱਢ ਕੇ ਫਿਰ ਪੱਟੀ ਨੂੰ ਫਿਰ ਜਾਲੀ ਲਾਈਏ, ਠੀਕ ਆ। ਹੁਣ ਲੱਗ ਰਿਹਾ ਸੀ ਜਾਲੀ ਲਾਉਣ, ਠੀਕ ਆ। ਜਦੋਂ ਗੇਟ ਬਣਿਆ ਵੀ ਉਦੋਂ ਦਿਖਾਵਾਂਗੇ। ਤੇ ਹਾਂ ਸੱਚ, ਆਪਣੀ ਚਿੱਟੀਆਂ ਵਾਲੀ ਵੀ ਕੱਲ ਖੋ ਗਈ ਹਨਾ। ਜੇ ਮਤਲਬ ਜੇ ਕਿਸੇ ਦੇ ਪਿੰਡ ਪੁੰਡ ਵਗ ਗਈ ਹਨਾ, ਤਾਂ ਮੋੜਨ ਦੀ ਕਿਰਪਾ ਕਰਿਓ ਜ਼ਰੂਰ ਹਨਾ। ਬਾਕੀ ਨਹੀਂ ਤਾਂ ਅੱਜ ਕੱਲ ਦੇ ਜ਼ਮਾਨੇ 'ਚ ਤਾਂ ਕਿਹੜਾ ਮੋੜਦਾ ਕੋਈ। ਅੱਜ ਕੱਲ੍ਹ ਨੱਪਣ ਦੀ ਵੱਧ ਤਿਆਰੀ ਰਹਿੰਦੀ ਆ ਵੀ ਦੱਬ ਕੇ ਬਾਹਰ ਕੱਢੋ ਨਾ ਬਾਹਰ। ਦੱਸਿਓ ਹਨਾ, ਜੇ ਕਿਸੇ ਲਈ ਗਈ ਕਬੂਤਰੀ ਕਿਸੇ ਪਿੰਡ ਵਗ ਗਈ, ਠੀਕ ਆ, ਇੱਕ ਵਾਰ ਪਤਾ ਲੱਗ ਜੇ ਵੀ ਹਨਾ ਆਹ ਪਿੰਡ ਇੱਥੇ ਫਿਰਦੀ ਆ। ਪਤਾ ਨਹੀਂ ਕੀ ਹੋਇਆ, ਕੱਲ ਬਾਹਲੀ ਉੱਚੀ ਲੰਘ ਗਈ ਸੀ, ਪਤਾ ਨਹੀਂ ਮੁੜ ਕੇ ਆਈ ਨਹੀਂ ਹੈਗੀ ਵਾਪਸ। ਬੱਚਾ ਤਾਂ ਆ ਗਿਆ ਸੀ, ਬੱਚਾ ਵੀ ਬਹੁਤ ਉੱਚਾ ਸੀ, ਉਹ ਆ ਗਿਆ ਦੇਖ ਲਓ। ਇਹ ਨਹੀਂ ਆਈ ਹੈਗੀ ਪਤੰਦਰ ਦੀ, ਠੀਕ ਆ। ਚਲੋ ਕੋਈ ਨਾ ਵੀ, ਦੱਸਿਓ ਜ਼ਰੂਰ ਹਨਾ ਜੇ ਕਿਸੇ ਦੇ ਪਿੰਡ ਜ਼ਰੂਰ ਗਈ, ਜਾਂ ਨੰਬਰ ਸੈਂਡ ਕਰ ਦਿਓ, ਫੋਨ ਲਾ ਕੇ ਦੇਖ ਲਾਂਗੇ ਬਈ। ਜੇ ਕਿਸੇ ਦੇ ਪਿੰਡ ਵਗ ਗਈ, ਨੰਬਰ ਸੈਂਡ ਕਰ ਦਿਓ, ਫੋਨ ਲਾ ਕੇ ਪੁੱਛ ਲਾਂਗੇ। ਆ ਗਈ ਲੋਟ ਨਾ? ਹੁਣ ਤਾਂ ਇੰਨੀ ਕੁ ਰਹਿਣ ਦੇ, ਬਾਹਲੀ ਮੋਸੀ ਨਾ, ਕਿਉਂਕਿ ਉਹਦੇ ਉੱਤੋਂ ਦੀ ਆਊਗੀ ਨਾ। ਇਹਨੂੰ ਚੱਕ।
ਇਹ ਵਿੱਚ ਤੇ ਖਾ ਹੋਲੇ ਮੋਸਣਾ ਪਊ, ਇੱਥੋਂ ਮੋਸਣਾ ਪਊਗਾ, ਇਹ ਫੱਟੀ ਵਿੱਚ ਵਿੱਚ ਪਊਗੀ।
ਹਾਂ, ਹਾਂ, ਹਾਂ। ਇੱਕ ਵਾਰ ਪਾ ਕੇ ਦੇਖ। ਹਾਂ, ਜਮੀ ਫਿੱਟ ਫਿੱਟ ਆ ਕਿ ਨਹੀਂ?
ਮਾੜੀ ਅੱਗੇ ਪਿੱਛੇ ਕਰਨਾ ਪਊਗਾ ਸਿਸਟਮ ਦਾ।
ਚਲੋ ਆਪਾਂ ਕੋਈ ਨਾ ਪੀਨੇ ਸਟਿੰਗਾਂ ਸਟੁੰਗਾਂ ਹੀ ਆ, ਫਿਰ ਕਰਦੇ ਤੁਹਾਡੇ ਨਾਲ ਸ਼ੇਅਰ। ਤੇ ਜਦੋਂ ਆਹ ਗੇਟ ਲੱਗ ਗਿਆ ਫਿਰ ਵੀ ਕਰਦੇ ਆ, ਇਹਨੂੰ ਬਣ ਜਾਣ ਫਿਰ ਕਰਦੇ ਆ ਵੀ ਤੁਹਾਡੇ ਨਾਲ। ਕਿਉਂ ਬਾਬਿਓ, ਇਹ ਕਰਤਾ ਫਿੱਟ ਆਪਾਂ ਨੇ ਜਾਲੀ, ਠੀਕ ਆ। ਲੈ ਹੁਣ ਗਾਦਾ ਗਾਦਾ ਪੀ ਲਾ ਸਟਿੰਗ, ਆਪਾਂ ਵੀ ਪੀ ਜਾਂਦੇ ਆ ਬਾਬਿਓ, ਹਨਾ। ਦੇਖੋ ਅਰਜਨ, ਅਰਜਨ ਸਟਿੰਗ ਜੀ। ਬਾਬੋ ਕੰਮ ਖਿੱਚਤਾ ਸੀ ਹਨਾ, ਗੇਟ ਹੋ ਗਿਆ ਆਪਣਾ ਤਿਆਰ ਅੱਧਾ ਤਾਂ ਹਨਾ। ਆ ਦੇਖੋ, ਟਿੱਕਾ ਲੱਗ ਗਿਆ, ਸਾਰਾ ਲੱਗ ਗਿਆ ਹਨਾ। ਇਧਰੋਂ ਆ ਜਿੰਦੇ ਵਾਲੀ ਲੱਗ ਗਈ ਹਨਾ, ਆ ਸਾਰਾ ਕੁਝ ਦਾ ਜਾਲੀ ਲੱਗ ਗਈ।
ਕੀ? ਗਾਣਾ ਬੰਦ ਕਰ ਦੇ।
ਹੈਂ? ਚੱਲਣ ਦੇ ਮੂਸਾ ਜੱਟ ਹੈ। ਚਲੋ ਆਪਾਂ ਖਿੱਚਦੇ ਆ ਕੰਮ, ਕਰਦੇ ਤੁਹਾਡੇ ਸ਼ੇਅਰ। ਤਾਂ ਲਓ ਜੀ ਬਾਬੇ ਬਈ, ਆ ਤਿਆਰ ਕਰਤਾ ਆਪਣੇ ਗੇਟ, ਠੀਕ ਹੈ, ਜਿਵੇਂ ਜਿਵੇਂ ਕਰਕੇ, ਠੀਕ ਹੈ। ਇਸ ਤੋਂ ਬਾਅਦ ਇਹ ਜਿਹਾ ਰੰਗ ਲਿਆ ਓਏ, ਇਹ ਜਿਹਾ। ਠੀਕ ਆ, ਇਹ ਜਿਹਾ ਰੰਗ ਲਿਆ ਕੇ ਉਰੇ ਮਾਰ ਦਾਂਗੇ ਸਾਰੇ, ਉਹਦੇ ਵਰਗੇ ਗੇਟ ਬਣਾ ਦਾਂਗੇ। ਗੇਟ ਦੱਸਿਓ ਵੀ ਕਿਵੇਂ ਲੱਗਿਆ ਹਨਾ। ਮੈਨੂੰ ਯਾਰ ਇਹ ਤਾਂ ਚੱਕਰ ਨਾ ਪੈ ਜੇ ਬਸ। ਆਹ ਦੇਖੋ, ਇਹ ਥੋੜਾ ਜਿਹਾ ਅੜਨ ਵਾਲਾ ਕੰਮ ਹੋ ਸਕਦਾ ਸਾਡੇ ਨਾਲ। ਗੇਟ ਪੂਰਾ ਓਕੇ ਬਣ ਗਿਆ ਵੈਸੇ। ਠੀਕ ਆ, ਠੀਕ ਆ ਬਾਈ। ਤੇ ਇੱਧਰ ਗੇਮ ਪਟਕਾ ਜਾਂਦਾ ਹੂੰ ਤਾਂ ਫੇਰ ਉਹ ਵੀ ਗੰਦ ਜਿਹਾ ਹੋ ਗਿਆ। ਚਲ ਕੋਈ ਨਾ, ਸਾਰਾ ਕਰਦੇ ਆ ਸਾਫ ਸਫਾਈ। ਤਾਂ ਹਾਂਜੀ ਬਾਬੇ ਬਈ, ਗੇਟ ਜਿਵੇਂ ਤੁਹਾਨੂੰ ਕੀ ਪਤਾ ਹੈ ਆਪਾਂ ਨੇ ਤਿਆਰ ਕਰਤਾ ਹਨਾ। ਮੈਂ ਇੱਕ ਦੋ ਦਿਨਾਂ ਤੱਕ ਖੁੱਡਾ ਵੀ ਸਟਾਰਟ ਕਰ ਦਾਂਗੇ। ਠੀਕ ਆ ਬਈ। ਤੇ ਆਹ ਲੱਕੜ ਥੋੜੀ ਆ ਮੈਨੂੰ ਉਹ ਲੱਗਦੀ ਆ, ਇਹ ਗੜਬੜ ਕਰ ਸਕਦੀ ਆ ਹਨਾ। ਬਾਕੀ ਓਕੇ ਆ। ਤੇ ਹਾਂ, ਇਹਨਾਂ ਨੂੰ ਦਾਣੇ ਪਾਉਣੇ ਸੀਗੇ। ਚਿੱਟੀਆਂ ਵਾਲੇ ਤਾਂ ਆਪਣੀ ਆਈ ਨਹੀਂ ਬਾਬੇ ਵਾਪਸ ਮੁੜ ਕੇ ਹਨਾ, ਪਤਾ ਨਹੀਂ ਕਿੱਧਰ ਕੁੱਧਰ ਲੰਘ ਗਈ ਯਾਰ ਵਿਚਾਰੀ। ਉਹ ਤਾਂ ਐਂ ਤਾਂ ਕਦੇ ਕਰਿਆ ਨਹੀਂ ਹਨਾ ਇਹਨੇ, ਜਾਂ ਤਾਂ ਕਿਤੇ ਬਹਿ ਜਾਂਦੀ ਹੁੰਦੀ ਆ ਵੀ ਮਤਲਬ ਉੱਥੇ ਸਟੇਸ਼ਨ ਸਟੂਸ਼ਨ ਤੇ। ਹੁਣ ਤਾਂ ਉੜਦੀ ਉੜਦੀ ਗਾਇਬ ਹੋ ਗਈ ਪਤੰਦਰ ਦੀ। ਠੀਕ ਆ, ਬਾਕੀ ਭਾਈ ਤੁਸੀਂ ਵੀ ਦੱਸਿਓ, ਕਰਿਓ ਗੌਰ ਹਨਾ, ਜੇ ਲੱਭਦੀ ਆ ਕਬੂਤਰੀ ਹਨਾ, ਜਿਵੇਂ ਮਰਜ਼ੀ ਆ, ਚੰਗੀ ਆ ਮਾੜੀ ਆ, ਠੀਕ ਆ ਯਾਰ। ਸਾਡਾ ਮੋਹ ਪਿਆਰ ਬਾਹਲਾ ਸੀ ਨਾ ਉਹਨਾਂ ਨਾਲ। ਤੁਹਾਨੂੰ ਪਤਾ ਪਿਛਲੇ ਵੀਡੀਓ ਜਿਹਨੇ ਦੇਖੀਆਂ ਨੇ, ਹੱਥ ਤੇ ਆਉਂਦੇ ਨੇ ਸਿੱਧੀ ਦਾਣੇ ਛੋਲੇ ਖਾਣ ਸਪੈਸ਼ਲੀ। ਠੀਕ ਆ, ਤੇ ਪਾਣੀ ਵੀ ਬਦਲਦੀ ਇਹਨਾਂ ਦਾ, ਪਾਣੀ ਵੀ ਬਹੁਤ ਗੰਦਾ ਹੋ ਰਿਹਾ। ਠੀਕ ਆ ਬਈ, ਦਾਣੇ ਖਾਂਦੇ ਨੇ ਕਬੂਤਰ। ਮੈਨੂੰ ਬੱਚੇ ਦਾ ਚੱਕਰ ਆ ਯਾਰ, ਬੱਚਾ ਨਾ ਪਾਲਣ ਨੂੰ ਸਾਡੇ ਚ ਕਬੂਤਰ ਹਨਾ, ਐਵੇਂ ਕਰ ਦਿੰਦੇ ਨੇ ਜਾਨਵਰ ਵਿੱਚ ਵਿੱਚ। ਅੱਜ ਕਬੂਤਰ ਕਾਤਰ ਕੁਛ ਨਹੀਂ ਉਡਾਇਆ ਹਨਾ, ਚਿੱਟੀਆਂ ਵਾਲੇ ਨੇ ਮਾਰੀ ਵੀ ਚੱਲ ਦੇਖਦੇ ਆ ਤੇ ਕੁਛ ਕੰਮ ਕਰੀਏ ਬਈ। ਤੁਹਾਨੂੰ ਪਤਾ ਸਵੇਰ ਦੇ ਬਣਿਆ, ਸਾਡਾ ਤਾਂ ਗੇਟ ਹੀ ਨਹੀਂ ਪੂਰਾ ਹੋਣ ਚ ਆਇਆ ਉਹ ਵਾਲਾ। ਠੀਕ ਹੈ, ਪਾਣੀ ਪਾ ਦਈਏ ਇਹਨਾਂ ਨੂੰ ਤਾਜ਼ਾ ਤਾਜ਼ਾ। ਪਹਿਲਾਂ ਇੰਨਾ ਕੁ ਡੋਲ ਦਈਏ।
ਬਾਕੀ ਹਾਂ ਸੱਚ ਬਈ, ਇੱਕ ਭਰਾ ਦਾ ਕਮੈਂਟ ਸ਼ਾਇਦ ਆਇਆ ਵੀ ਸੀਗਾ, ਪਤਾ ਨਹੀਂ ਕਿਵੇਂ ਸੀਗਾ, ਪਤਾ ਨਹੀਂ ਕਹਿੰਦੇ ਕਬੂਤਰ ਸਾਡੇ ਪਿੰਡ ਆ ਰਹੀ ਆ, ਪਤਾ ਨਹੀਂ ਕਹਿੰਦੇ ਬਈ ਇੱਧਰ ਫਿਰਦੀ, ਪਤਾ ਨਹੀਂ ਕਹਿੰਦੇ ਮੇਰੇ ਦੋਸਤ ਨੇ ਫੜ ਫੜ ਲਈ। ਠੀਕ ਹੈ ਬਈ, ਜਾਂ ਤਾਂ ਪੱਕੀ ਗੱਲ ਕਰਿਓ ਹਨਾ, ਕੱਚੀ ਨਾ ਕਰਿਓ। ਜਾਂ ਤਾਂ ਪੱਕੀ ਦੱਸੋ ਵੀ ਹਾਂ ਬਈ ਕਿਸੇ ਨੇ ਫੜ ਲਈ, ਠੀਕ ਹੈ। ਬਾਕੀ ਕਬੂਤਰੀ ਮੋੜਨ ਦੀ ਕਿਰਪਾਲਤਾ ਜ਼ਰੂਰ ਕਰਿਓ, ਠੀਕ ਹੈ। ਉਹਦੇ ਵੰਡੇ ਨਹੀਂ ਹੋਰ ਕਬੂਤਰ ਦੇ ਦਾਂਗੇ ਤੁਹਾਨੂੰ, ਜੇ ਤੁਸੀਂ ਤੁਹਾਨੂੰ ਸ਼ੌਂਕ ਪੂਰਾ ਕਰਨਾ ਹੈ, ਠੀਕ ਹੈ। ਬਾਕੀ ਉਹ ਕਬੂਤਰੀ ਮੋੜ ਦਿਓ ਸਾਨੂੰ, ਜਿਹਦੇ ਲਈ ਵੀ ਗਈ ਆ ਹਨਾ, ਉਹਦਾ ਬਹੁਤ ਧੰਨਵਾਦ ਕਰਾਂਗੇ, ਠੀਕ ਹੈ। ਜਿਵੇਂ ਮਰਜ਼ੀ ਹੈ ਯਾਰ, ਚੰਗੀ ਆ ਮਾੜੀ ਸੀ, ਜਿਵੇਂ ਮਰਜ਼ੀ ਸੀ, ਕਬੂਤਰੀ ਵਾਪਸ ਹੋਣੀ ਚਾਹੀਦੀ ਹੈ ਵੈਸੇ ਤਾਂ। ਇਹਦੇ ਵਲੋਗ 'ਚ ਬਸ ਇਹੀ ਸੀਗਾ ਬਈ। ਆਹਾ ਤੁਹਾਨੂੰ ਪਤਾ ਹੈ, ਇਹ ਕਰਿਆ ਆਪਾਂ ਨੇ, ਇਹ ਬਣਾਇਆ ਹਨਾ। ਇਹਨੂੰ ਬਣਾਉਂਦੇ ਬਣਾਉਂਦੇ ਤਾਂ ਬਹੁਤ ਟਾਈਮ ਲੱਗ ਗਿਆ ਹਨਾ, ਇਹੀ ਨਹੀਂ ਪੂਰਾ ਹੋਣ ਜਾਉਂਦਾ ਸੀਗਾ। ਤੇ ਹਾਂ ਸੱਚ, ਤੁਹਾਨੂੰ ਇੱਕ ਹੋਰ ਦਿਖਾਈਏ, ਫੱਟੀ ਲਾਤੀ ਵੀ ਮੈਂ ਖੁੱਡੇ 'ਚ। ਆਹ ਦੇਖੋ ਸਾਹਮਣੇ ਉਹ ਇੱਟ ਧਰੀ ਪਈ ਆ ਹਨਾ। ਮੈਂ ਕਿਹਾ ਚੱਲ ਸੌਖਾ ਹੋ ਜੂ ਥੋੜਾ ਜਿਹਾ, ਕਬੂਤਰਾਂ ਨੂੰ ਲੜਦੇ ਲੁੜਦੇ ਰਹਿੰਦੇ ਨੇ, ਉਹਦਾ ਟਿੱਕ ਕੇ ਬਹਿ ਜਾ ਕਰਨਗੇ। ਫੱਟੀਆਂ ਇੱਕ, ਦੋ, ਤਿੰਨ, ਚਾਰ, ਚਾਰ ਹੋ ਗਈਆਂ। ਇੱਕ ਫੱਟੀ ਹੋਰ ਲਾਈਏ ਕਿਸੇ ਨਾ ਕਿਸੇ ਢੰਗ ਨਾਲ, ਠੀਕ ਹੈ। ਤੇ ਬੱਚੇ ਨੂੰ ਪਾਲ ਲਏ ਜਾਨਵਰ ਕਬੂਤਰ ਆਪਣਾ, ਹੋਰ ਕੋਈ ਚੱਕਰ ਨਹੀਂ, ਬੱਚੇ ਦਾ ਡਰ ਆ ਥੋੜਾ ਜਿਹਾ। ਐ ਹੁੰਦਾ ਨਾ ਕਬੂਤਰ, ਜਿਵੇਂ ਪਿਛਲੀ ਵਾਰ ਹਾਂ ਹੁਣੇ ਜੇ ਰੱਤਾ ਅੰਡੇ ਸੇਵਾ ਕਰਨੋਂ ਹਟ ਗਿਆ ਜੋ ਕਬੂਤਰੀ ਹੈਗੀ। ਮੈਂ ਕਿਤੇ ਆ ਗੋਲੇ ਨੇ ਫੇਰ ਅੰਡੇ ਰੱਖ ਲਏ ਯਾਰ ਇੱਥੇ, ਉਰੇ ਪਾਲਦੇ ਨਹੀਂ ਕਰਦੇ ਨੇ ਇਹਨਾਂ ਤੋਂ ਵਿਚਾਰੇ ਤੋਂ। ਚਲੋ ਕੋਈ ਨਾ ਬਈ, ਅੱਜ ਦੇ ਵਲੋਗ 'ਚ ਬਸ ਇਹੀ ਸੀ, ਬਾਰੀ ਬੂਰੀ ਬਣਾਈ ਆ। ਹੁਣ ਇੱਕ ਦੋ ਦਿਨਾਂ ਤੱਕ ਖੁੱਡੇ ਦਾ ਵੀ ਕੰਮ ਕਰਾਂਗੇ ਆਪਾਂ, ਠੀਕ ਆ, ਜ਼ਰੂਰ। ਤੇ ਬਾਕੀ ਵਲੋਗ ਦੇਖੋ ਸਾਰੇ ਹਨਾ, ਦੇਖਿਆ ਕਰੋ ਰੋਜ਼ ਡੇਲੀ ਆਉਂਦੇ ਰਹਿੰਦੇ ਨੇ ਬਈ, ਇੱਕ ਦੋ ਦਿਨ ਨਾਗਾ ਨੂਗਾ ਪੈ ਜਾਂਦਾ। ਤੇ ਚਲੋ ਬਾਬੇ, ਮਿਲਦੇ ਆ ਕਿਸੇ ਨਵੇਂ ਵਲੋਗ ਦੇ ਨਾਲ। ਬਾਏ ਬਾਏ ਬਾਈ।